ਆਹ ਵੀਡੀਓ ਭਾਈ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਭਾਈ ਬਵਾਸੀਰ ਦੀ ਸ਼ਿਕਾਇਤ ਹੈਗੀ। ਭਾਈ ਨੂੰ ਤੁਸੀਂ ਜਾਣਦੇ ਹੋ, ਭੀਖੀ ਸ਼ਹਿਰ ਤੋਂ ਨੇਗੇ। ਬਾਬਾ ਜੀ ਦੀ ਪਹਿਲਾਂ ਵੀ ਵੀਡੀਓ ਪਾਈਆਂ ਨੇ ਭਾਈ, ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾਗਾ, ਕਿਉਂਕਿ ਭਾਈ ਪੱਕਾ ਕੰਮ ਆ। ਜਦੋਂ ਅਸੀਂ ਵੀਡੀਓ ਪਾਉਣੇ ਆ ਨਾ ਬਾਬਾ ਜੀ ਦੀ, ਪੂਰੇ ਮਨ ਨੂੰ ਖੁਸ਼ੀ ਹੁੰਦੀ ਆ ਵੀ ਸਹੀ ਬੰਦੇ ਦੀ ਵੀਡੀਓ ਪਾ ਰਹੇ ਆ, ਸਹੀ ਥਾਵੇਂ ਜਾਵੇ ਭਾਈ। ਬਾਬਾ ਜੀ, ਅੱਜ ਝੰਡੂਕੇ ਕਿਵੇਂ ਲਿਆਏ ਬਾਬਾ ਜੀ? ਮੈਨੂੰ ਪੂਰੀ ਕਹਾਣੀ ਦੱਸੋ।
ਇਹ ਝੰਡੂਕੇ ਐ ਲਿਆਏ ਜੀ, ਇਹ ਬੰਦਾ ਮੇਰਾ ਸੇਵਾਦਾਰ ਹੈ।
ਠੀਕ ਆ ਬਾਬਾ ਜੀ।
ਇੱਕ ਮੈਂ ਐ ਮਤਲਬ ਕਿ ਜਿਹੜਾ ਇਲਾਕੇ ਦੇ ਇਧਰੋਂ ਬਠਿੰਡੇ ਕਿਨੋਂ, ਡੱਬਵਾਲੀ ਕਿਨੋਂ ਜਾਂ ਦਬੜੀ ਖਾਨੇ ਕਿਨੋਂ, ਇਧਰੋਂ ਹੋਰ ਦੂਰੋਂ ਆਉਂਦੇ ਨੇ ਮੇਰੇ ਕੋਲੇ।
ਠੀਕ ਆ ਬਾਬਾ ਜੀ।
ਉਹਨਾਂ ਨੂੰ ਭਿੱਖੀ ਜਾਣਾ, ਮੈਂ ਆਪਣੇ ਆਪ ਨੂੰ ਮਹਿਸੂਸ ਕੀਤਾ ਯਾਰ ਵੀ ਬੰਦਾ ਆਪਣਾ ਸੇਵਾਦਾਰ ਆ, ਵੀ ਆਪਾਂ ਝੰਡੂਕੇ ਇਹ ਬੰਦੇ ਨੂੰ ਸੇਵਾ ਦਾ ਮੌਕਾ ਦਈਏ।
ਠੀਕ ਆ ਬਾਬਾ, ਉਹੀ ਜ਼ਿੰਮੇਵਾਰੀ ਆ ਭਾਈ ਸਾਡੀ, ਉਹੀ ਦਵਾਈ ਆ, ਕਿਉਂਕਿ ਬਾਬਾ ਜੀ ਨਾਲ ਵਰਤਦੇ ਨੂੰ ਭਾਈ ਸਾਨੂੰ ਬਹੁਤ ਚਿਰ ਹੋ ਗਿਆ। ਕਿਉਂਕਿ ਜਿਹੜੇ ਬੰਦੇ ਕਈ ਵਾਰੀ ਆਨਲਾਈਨ ਨਹੀਂ ਮੰਗਾਉਂਦੇ, ਉਹ ਤਾਂ ਵੈਸੇ ਆਨਲਾਈਨ ਵੀ ਦਿੰਦੇ ਆ ਦਵਾਈ। ਆ ਜਿਹੜਾ ਨੰਬਰ ਚੱਲ ਰਿਹਾ ਸਕਰੀਨ ਤੇ, ਕਈ ਵਾਰੀ ਬੰਦਿਆਂ ਨੂੰ ਭਾਈ ਵਿਸ਼ਵਾਸ ਨਹੀਂ ਹੁੰਦਾ ਹੈਗਾ।
ਆਪਣੇ ਕੋਲੇ ਬਵਾਸੀਰ ਦਾ ਜੀ 101% ਪੱਕਾ ਇਲਾਜ ਆ ਜੀ। ਆ ਸਾਡੇ ਗੁਰੂ ਜੀ ਬੈਠੇ ਨੇ, ਇਹਨਾਂ ਨੇ ਜੀ ਬਹੁਤ ਟਾਈਮ ਸੰਤਾਂ ਕੋਲੋਂ ਸੇਵਾ ਕੀਤੀ ਹੈ, ਦਵਾਈ ਸਿੱਖੀ ਹੈ ਜੀ। ਤੇ ਬਵਾਸੀਰ ਦੀ 101% ਇਲਾਜ ਆ ਜੀ। ਕਿਸੇ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਹੋਵੇ ਜੀ, ਕੋਈ ਨਸ ਬਲੌਕ ਹੋਵੇ ਜੀ, ਜਾਂ ਕੋਈ ਖੁਰਕ ਹੋਵੇ ਜੀ, ਤਾਂ ਅਸੀਂ ਇੱਥੇ ਘਰੇ ਦਵਾਈ ਦਿੰਦੇ ਆ ਜੀ। ਕੋਈ ਡਾਕਟਰਾਂ ਕੋਲੇ ਜੀ ਮਹਿੰਗੇ ਇਲਾਜ ਆ ਜੀ, ਅਸੀਂ ਗਰੀਬ ਲੋਕਾਂ ਵਾਸਤੇ ਵੀਡੀਓ ਬਣਾਈ ਹੈ ਜੀ, ਜਿਨ੍ਹਾਂ ਨੂੰ ਸਸਤੇ ਰੇਟ ਤੇ ਵਧੀਆ ਜੀ ਵੀ ਸੇਵਾ ਦਾ ਮੌਕਾ ਜੀ, ਵੀ ਅਸੀਂ ਕਿਸੇ ਤੋਂ ਕੋਈ ਜ਼ਿਆਦਾ ਪੈਸਾ ਨਹੀਂ ਲੈਂਦੇ ਜੀ। ਸੇਵਾ ਲੈ ਕੇ ਜੀ ਅਸੀਂ ਦਵਾਈ ਦਿੰਦੇ ਆ, 101% ਪੱਕਾ ਇਲਾਜ ਹੈ ਜੀ। ਸਾਡੇ ਕੋਲ ਇੱਥੇ ਪਿੰਡ ਝੰਡੂਕੇ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਭੁੱਚੋ ਮੰਡੀ ਆ ਕੇ ਦਵਾਈ ਲਿਜਾ ਸਕਦਾ ਜੀ।